ਨਗਰ ਕੀਰਤਨ ਪਹੁੰਚਿਆ ਸਤਖੰਡ ਸ੍ਰੀਰਮੰਦਰ ਸਾਹਿਬ ਗੁਰੂ ਅਰਜਨ ਦੇਵ ਜੀ ਨੇ ਬਾਬਾ ਵੱਡਾ ਸੈ ਨੂੰ ਇਸ਼ਾਰਾ ਕੀਤਾ ਬੁੱਢਾ ਸਾਹਿਬ ਖੋਲੋ ਗ੍ਰੰਥ ਲਿਓ ਆਵਾਜ਼ ਸੁਨੇ ਸਭ ਪੰਥ ਉਸ ਵੇਲੇ ਹੁਕਮਨਾਮਾ ਆਇਆ ਸੁਹੀ ਮਹੱਲਾ ਪੰਜਵਾਂ ਸੰਤਾਂ ਕੇ ਕਾਰਜ ਆਪ ਖਲੋਵਾ ਹਰ ਕੰਮ ਕਰਾਵਨ ਆਇਆ ਰਾਮ ਸਤਗੁਰੂ ਦੀ ਇਲਾਹੀ ਬਾਣੀ ਦਾ ਉਪਰੰਤ ਕੀਰਤਨ ਹੋਇਆ ਸ਼ਾਮ ਨੂੰ ਸੋਦਰਨ ਦਾ ਪਾਠ ਹੋਇਆ ਕੀਰਤਨ ਸੋਲੇ ਦੀ ਬਾਣੀ ਪੜੀ ਗਈ ਤੇ ਸਤਗੁਰ ਦਾ ਸੁਖ ਹਸਨ ਜਿੱਥੇ ਅਜੇ ਆਕਾਲ ਤਖਤ ਹੈ ਸੁਖ ਹਸਨ ਹੁੰਦਾ ਹੈ ਗੁਰਦੁਆਰਾ ਕੋਠਾ ਸਾਹਿਬ ਉੱਥੇ ਸਤਗੁਰ ਦਾ ਸੁਖ ਹਸਨ ਜਿਸ ਮਿਲਿਆ ਹੋਇਆ ਨਾ ਰਾਤ ਨੂੰ ਤੇ ਕੁਝ ਸਿੱਖਾਂ ਕਨੇ ਸਤਗੁਰੂ ਜੀ ਕੋਲ ਤੁਹਾਡਾ ਪਲੰਗ ਢਾ ਦਈਏ ਇੱਕ ਪਲੰਗ ਤੇ ਸਤਿਗੁਰੂ ਦਾ ਸੁੱਖ ਆਸਣ ਹੋ ਗਿਆ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਖ ਲਗੇ ਸਤਿਗੁਰੂ ਕੋਲ ਤੁਹਾਡਾ ਪਲੰਗ ਢਾਹ ਦਈਏ ਉਸ ਵੇਲੇ ਗੁਰੂ ਅਰਜਨ ਦੇਵ ਜੀ ਕਹਿੰਦੇ ਨਹੀਂ ਅਸੀਂ ਗੁਰਬਾਣੀ ਦਾ ਸਤਕਾਰ ਕਰਨਾ ਹੈ ਗੁਰਥੀ ਪਰਮੇਸ਼ਰ ਦਾ ਥਾਣ ਸਾਡਾ ਆਸਣ ਅਧ ਜਮੀਨ ਤੇ ਲਾ ਦਿਓ ਥੱਲੇ ਸਿੱਖਾਂ ਨੇ ਚਾਦਰ ਵਿਛਾਤੀ ਗੁਰਮਖੋ ਸਤਿਗੁਰ ਜਮੀਨ ਤੇ ਹੀ ਆਰਾਮ ਕੀਤਾ ਸਤਿਗੁਰ ਜੀ ਨੇ ਅੱਜ ਵੀ ਤੁਸੀਂ ਅਕਾਲ ਤਖਤ ਸੱਜ ਚਲੇ ਜਾਓ ਜਿੱਥੇ ਸਤਗੁਰੂ ਗੁਰੂ ਗ੍ਰੰਥ ਸਾਹਿਬ ਦਾ ਸੁਖਾਸਣ ਹੁੰਦਾ ਹੈ ਥੱਲੇ ਬਲੰਗ ਦੇ ਵੇਖੋ ਚਿੱਟੀ ਚਾਦਰ ਵਿਛੀ ਹੁੰਦੀ ਹੈ ਭਾਵਨਾ ਵਾਲੇ ਫਿਰ ਦਰਸ਼ਨ ਕਰਦੇ ਨੇ ਅੱਜ ਵੀ ਗੁਰੂ ਅਰਜਨ ਦੇਵ ਜੀ ਦੀ ਥੱਲੇ ਆਰਾਮ ਕਰੇ ਨੇ ਵਿਰਾਜਮਾਨ ਨੇ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਨੇ ਵੇਖੋ ਸਾਧੂ ਨੇ ਆਖਿਆ ਸਿੱਖੋ ਗੁਰਬਾਣੀ ਦਾ ਸਤਕਾਰ ਕਰਨਾ ਹੈ ਤੇ ਸ਼ਬਦ ਨਾਲ ਜੁੜਨਾ ਹੈ ਤੁਸੀਂ ਭਾਗਾਂ ਵਾਲਿਓ ਜਿਸ 1708 ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਦੇਰ ਦੀ ਧਰਤੀ ਤੇ ਪਉਂਦੇ ਨੇ ਉੱਥੇ ਵੀ ਸਤਨ ਦੀ ਆਖਦੇ ਨੇ ਭਾਈ ਸਿੱਖੋ ਅੱਜ ਤੋਂ ਬਾਅਦ ਤੁਹਾਡਾ ਕੋਈ ਦੇਹ ਧਾਰੀ ਗੁਰੂ ਨਹੀਂ ਹੋਵੇਗਾ ਕਿਸੇ ਸਰੀਰ ਨੂੰ ਮੱਥਾ ਨਹੀਂ ਟੇਕਣਾ ਕੋਈ ਦੇਹ ਧਾਰੀ ਤੁਹਾਡਾ ਗੁਰੂ ਨਹੀਂ ਹੋਵੇਗਾ ਸਿੱਖਾਂ ਨੇ ਹੱਥ ਜੋੜ ਲਿਆ ਸਾਧੂ ਨੂੰ ਸਾਡਾ ਗੁਰੂ ਕੌਣ ਹੋਵੇਗਾ ਉਸ ਵੇਲੇ ਗੁਰਮਖੋ ਜੋ ਸਤਿਗੁਰ ਨੇ ਆਖਿਆ ਗਿਆਨੀ ਗਿਆਨ ਸਰ ਕੀ ਲਿਖਦੇ ਨੇ ਆਗਿਆ ਭਈ ਅਕਾਲ ਕੀ ਤਵੇਂ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਭਾਗਾ ਵਾਲਿਓ ਕੁਝ ਸਿੱਖ ਥੋੜਾ ਜਿਹਾ ਉਦਾਸ ਹੋ ਗਏ ਆਖਣਗੇ ਸਤਗੁਰ ਜਿਵੇਂ ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਆ ਕੋਈ ਗੱਲ ਪੁੱਛਣੀ ਸੀ ਤੁਹਾਨੂੰ ਅਸੀਂ ਪੁੱਛਦੇ ਆ ਤੁਹਾਨੂੰ ਬੇਨਤੀ ਨੂੰ ਸਵਾਲ ਕਰਦੇ ਆ ਤੁਸੀਂ ਫਿਰ ਕਿਰਪਾ ਕਰਕੇ ਜਵਾਬ ਦਿੰਦੇ ਹੋ ਸੋਝੀ ਦਿੰਦੇ ਹੋ ਸਤਿਗੁਰੂ ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਕਿਵੇਂ ਗੱਲਾਂ ਕਰਾਂਗੇ ਤੁਸੀਂ ਸਾਡੀ ਅਗਵਾਈ ਕਰਦੇ ਹੋ ਗੁਰੂ ਗ੍ਰੰਥ ਸਾਹਿਬ ਸਾਡੀ ਕਿਵੇਂ ਅਗਵਾਈ ਕਰਨਗੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਿੱਖੋ ਕਰਾਮਸ਼ਾਹੀ ਦੇਖ ਬਣਾਓ ਅਰਦਾਸ ਕਰੋ ਫਿਰ ਸਤਿਗੁਰੂ ਕੋਲ ਹੁਕਮਨਾਮਾ ਲਓ ਸਤਿਗੁਰੂ ਤੁਹਾਨੂੰ ਜਵਾਬ ਦੇਣਗੇ ਫਿਰ ਸਿਕਾਨੇ ਇਕਦਾਰ ਸਾਹਿਬ ਦੇਖਦਿਆਰ ਕੀਤੀ ਅਰਦਾਸ ਹੋਈ ਜਦੋਂ ਹੁਕਮਨਾਮਾ ਲਿਆ ਨਾ ਮਾਰੂ ਮਹੱਲਾ ਪੰਜਵਾ ਖੁੱਲਿਆ ਕਰਨ ਕਿਰਪਾ ਪਈ ਠਾਕੁਰ ਕੀਰਤਨ ਹਰ ਹਰ ਗਾਈ ਸ੍ਰਮ ਥਾਕਾ ਪਾਏ ਬਿਸਰਾਮਾ ਮਿਟ ਗਈ ਸਗਲੀ ਧਾਈ ਅਬ ਮੋਹੇ ਜੀਵਨ ਪਦਵੀ ਪਾਈ ਚੀਤ ਆਇਓ ਮਨ ਮੁਰਖ ਬਿਧਾਤਾ ਸੰਤਨ ਕੀ ਸ਼ਰਨ ਆਈ ਇਸੇ ਹੁਕਮਨਾਮੇ ਦੀਆਂ ਪੰਕਤੀਆਂ ਨੇ ਜਦੋਂ ਇਹ ਪੰਕਤੀਆਂ ਆਈਆਂ ਸਿੱਖਾਂ ਦੇ ਜਿਹੜਿਆ ਤੇ ਰੌਣਕ ਆ ਗਈ ਕਿਹੜੀ ਪੰਕਤੀ ਸਤ ਹਜੂਰ ਹਾਜ਼ਰ ਹੈ ਨਾਜ਼ਰ ਕਤੇ ਨਾ ਭਇਓ ਦੁਰਾਈ ਬੋਲੋ ਸਾਧ ਹਜੂਰ ਹਾਜ਼ਰ ਹੈ ਨਾਜ਼ਰ ਕਤੇ ਨਾ ਭਇਓ ਦੁਰਾਈ ਓਏ ਸੋ ਨਿਹਾਲ ਸਾਧ ਜੀ ਆਨਿ ਖੰਡ ਦੇ ਚੀਰੇ ਤੇ ਰੌਣਕ ਆ ਗਈ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਾਰੇ ਕਹਿੰਦੇ ਉਹ ਭਾਈ ਗੁਰਸਿੱਖੋ ਜਦ ਤੱਕ ਮੇਰਾ ਸਿੱਖ ਕੁਰਬਾਨੀ ਦਾ ਅਭਿਆਸ ਕਰਦਾ ਰਹੇਗਾ ਜਦ ਤੱਕ ਮੇਰਾ ਸਿੱਖ ਸ਼ਸਤਰ ਵਿਦਿਆ ਦਾ ਅਭਿਆਸ ਕਰਦਾ ਰਹੇਗਾ ਕੋਈ ਦੁਨੀਆ ਦੀ ਤਾਕਤ ਮੇਰੇ ਸਿੱਖ ਨੂੰ ਗੁਲਾਮ ਨਹੀਂ ਬਣਾ ਸਕਦੀ ਬੋਲੇ ਤੱਕ ਮੇਰਾ ਸਿੱਖ ਗੁਰਬਾਣੀ ਨਾਲ ਜੁੜਿਆ ਰਹੇਗਾ ਗੁਰਬਾਣੀ ਦਾ ਅਭਿਆਸ ਕਰਦਾ ਰਹੇਗਾ ਸ਼ਸਤਰ ਵਿਦਿਆ ਦਾ ਅਭਿਆਸ ਕਰਦਾ ਰਹੇਗਾ ਕੋਈ ਦੁਨੀਆ ਦੀ ਤਾਕਤ ਮੇਰੇ ਸਿੱਖ ਨੂੰ ਗੁਲਾਮ ਨਹੀਂ ਬਣਾ ਸਕਦੀ ਸਤਿਗੁਰੂ ਜੀ ਕਹਿੰਦੇ ਅੱਜ ਤੋਂ ਤੁਹਾਡੀ ਅਗਵਾਈ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਕਰਨਗੀ ਫਿਰ ਸਮੇ ਸਮੇ ਦੇ ਸਿਰ ਗੁਰੂ ਗ੍ਰੰਥ ਸਾਹਿਬ ਨੇ ਅਗਵਾਈ ਕੀਤੀ 10 ਅਪ੍ਰੈਲ 1730 ਦੇ ਵਿੱਚ ਵਿਸਾਖੀ ਵਾਲੇ ਦਿਨ ਹਰਿਮੰਦਰ ਸਾਹਿਬ ਇਕੱਠ ਹੋਇਆ ਮਿਸਲਾਂ ਦੇ ਸਰਦਾਰ ਵੀ ਇਕੱਠੇ ਉੱਤੇ ਹੋਏ ਕਸੂਰ ਤੋਂ ਇੱਕ ਬ੍ਰਾਹਮਣ ਹੁੰਦਾ ਹੋਇਆ ਆਉਂਦਾ ਹੈ ਆ ਕੇ ਖਾਲਸੇ ਦੇ ਚਰਨਾਂ 'ਚ ਦੋਵੇਂ ਹੱਥ ਧੁਰ ਕੇ ਬੇਨਤੀ ਕਰਦਾ ਹੈ ਖਾਲਸਾ ਜੀ ਤੁਹਾਨੂੰ ਗੁਰੂ ਗੋਬਿੰਦ ਸਿੰਘ ਨੇ ਸਾਜਿਆ ਸੀ ਜ਼ੁਲਮ ਦੇ ਖਿਲਾਫ ਸੀ ਆਪਣੀ ਸਮਸ਼ੀਰ ਜੁਕਦੇ ਹੋ ਅੱਜ ਮੇਰੀ ਘਰ ਵਾਲੀ ਬ੍ਰਾਹਮਣੀ ਨੂੰ ਉਸਮਾਨ ਖਾਨ ਕਸੂਰ ਦਾ ਹਕਮ ਚੁੱਕ ਕੇ ਲੈ ਗਿਆ ਹੈ ਕਿਰਪਾ ਕਰੋ ਜੇ ਦਰਬਾਰ ਛੋੜ ਔੜ ਕਰਤ ਜਾऊं ਹੁਣ ਤੁਹਾਡਾ ਦਰਵਾਜ਼ਾ ਛੜ ਕੇ ਹੋਰ ਮੈਂ ਕਿੱਥੇ ਜਾਵਾਂ ਤੁਮੇਨੂੰ ਸਿਹਤਾ ਮਿਲ ਸਕੇ ਕਿਰਪਾ ਕਰੋ ਤੁਸੀਂ ਉਸਮਾਨ ਖਾਨ ਦੇ ਕੋਲੋਂ ਮੇਰੀ ਧਰਮ ਪੱਤਰੀ ਨੂੰ ਛੜਾ ਕੇ ਮੇਰੇ ਹਵਾਲੇ ਕਰੋ ਦੌਂਦੇ ਹੋਏ ਨੇ ਪ੍ਰਿਆਸ ਕੀਤੀ ਉੱਥੇ ਸਰਦਾਰ ਹਰੀਸ ਸਿੰਘ ਭੰਗੀ ਜੀ ਬੈਠੇ ਨੇ ਸਦਾਜਾਸਰ ਸਿੰਘ ਅਲੂ ਵਾਲੀਆ ਜੀ ਬੈਠੇ ਨੇ ਅਜੇ ਪ੍ਰਸ਼ਾਦਾ ਛਕਣ ਲੱਗੇ ਨੇ ਥਾਲ ਅੱਗੇ ਹੈ ਸਰਦਾਰ ਹਰੀਸ ਸਿੰਘ ਭੰਗੀ ਜੀ ਕਹਿੰਦੇ ਕਿਹਦੇ ਹੁਣੇ ਹੀ ਕਸੂਰ ਤੇ ਹਮਲਾ ਕਰਦੇ ਆਂ ਕੁਝ ਬਾਕੀ ਸਦਾ ਰੱਖਣ ਲੱਗੇ ਉਹ ਸਮਾਨਖਾਨ ਦੇ ਕੋਲ ਫੌਜਾਂ ਬਹੁਤ ਨੇ ਉਹਦੇ ਕੋਲ ਹਥਿਆਰ ਵੀ ਜ਼ਿਆਦੇ ਨੇ ਫੌਜਾਂ ਵੀ ਜ਼ਿਆਦੀਆਂ ਨੇ ਥੋੜਾ ਸੋਚ ਸਮਝ ਕੇ ਹਮਲਾ ਕਰੀਏ ਤਾਂ ਉਸ ਵੇਲੇ ਜਦੋਂ ਕੁਝ ਕਹਿੰਦੇ ਹੁਣੇ ਹਮਲਾ ਕਰੀਏ ਕੁਝ ਕਹਿੰਦੇ ਥੋੜਾ ਸਮਾਂ ਬਾਅਦ ਹਮਲਾ ਕਰਾਂਗੇ ਫਿਰ ਦੁਰਦਾ ਬਣ ਗਈ ਫਿਰ ਵਿੱਚੋਂ ਗੁਰਸਿੱਖਾਂ ਨੇ ਆਖਿਆ ਚਲੋ ਬੂਗਰਨ ਸਾਈਡੋਂ ਪਛਲੇ ਨੇ ਜਦੋਂ ਗੁਰਗ੍ਰਸ ਸਾਹਿਬ ਨੂੰ ਵੇਖ ਕੇ ਕਲਾਮ ਸੇ ਦੇਖ ਤਿਆਰ ਕਰਕੇ ਅਰਦਾਸਾ ਸੋਧਿਆ ਗਿਆ ਹੁਕਮਨਾਮਾ ਜਦੋਂ ਲਿਆ ਆਇਆ ਪਤਾ ਉਹ ਕਨਮਾ ਕਿਹੜਾ ਆਇਆ ਬਸੰਤ ਕੀ ਬਾੜ ਮਹੱਲ ਪੰਜਵਾਂ ਪੰਜੇ ਬੱਦੇ ਮਹਾਵਲੀ ਕਰ ਸੱਚਾ ਢੋਆ ਜਦੋਂ ਇਹ ਹੁਕਮਨਾਮ ਆਇਆ ਉਸੇ ਵੇਲੇ ਸਿੱਖਾਂ ਨੇ ਤਿਆਰੀਆਂ ਕਰ ਲਈਆਂ ਕਸੂਰ ਤੇ ਹਮਲਾ ਕੀਤਾ ਉਸਮਾਨ ਖਾਨ ਨੂੰ ਗੁਰਮੁਖੋ ਜੰਗ ਜਹਰਾ ਕੇ ਉਹ ਬ੍ਰਾਹਮਣ ਦੀ ਘਰ ਵਾਡੀ ਨੂੰ ਵਾਪਸ ਲਿਆ ਕੇ ਬ੍ਰਾਹਮਣ ਦੇ ਹਵਾਲੇ ਕੀਤਾ ਵੇਖੋ ਸਮੇ ਸਮੇ ਦੇ ਸਿਰ ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਗੁਰਸਿੱਖਾਂ ਦੀ ਅਗਵਾਈ ਕਰਦੇ ਪਏ ਨੇ ਪਹਿਲਾਂ ਵੀ ਅਗਵਾਈ ਕਰਦੇ ਸਨ ਅੱਜ ਵੀ ਅਗਵਾਈ ਕਰ ਰਹੇ ਨੇ ਰੈਂਦੀ ਦੁਨੀਆ ਤੱਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਗੁਰਸਿੱਖਾਂ ਦੀ ਅਗਵਾਈ ਕਰਦੇ ਰਹਿਣਗੇ ਬਸ ਸਿੱਖਾ ਤੇਰਾ ਭਰੋਸਾ ਹੋਵੇ ਤੇਰੀ ਸ਼ਰਧਾ ਹੋਵੇ ਤੇਰਾ ਪਿਆਰ ਹੋਵੇ ਮੈਂ ਕਿ ਵਿਦਵਾਨ ਨੂੰ ਪੜਦਾ ਪਿਆਸਾ ਕਿਸੇ ਹੋਰ ਧਰਮ ਦਾ ਵਿਦਵਾਨ ਹੈ ਉਹ ਕੀ ਲਿਖਦਾ ਕਹਿੰਦੇ ਮੈਂ ਬੜੇ ਗ੍ਰੰਥ ਪੜੇ ਬੜੀਆਂ ਕਿਤਾਬਾਂ ਪੜੀਆਂ ਜੰਗਲਾਂ ਦੇ ਵਿੱਚ ਭਟ ਗਿਆ ਥਾਂ ਥਾਂ ਤੇ ਗਿਆ ਪਹਾੜਾਂ ਵਿੱਚ ਵੀ ਗਿਆ ਪਰ ਮੈਨੂੰ ਆਤਮਿਕ ਸ਼ਾਂਤੀ ਨਹੀਂ ਮਿਲੀ ਵਾ ਮੈਨੂੰ ਅੰਦਰ ਦੀ ਸ਼ਾਂਤੀ ਨਹੀਂ ਮਿਲੀ ਮੈਂ ਥਾਂ ਥਾਂ ਤੇ ਗਿਆ ਥਾਂ ਥਾਂ ਤੇ ਭਟਕਿਆ ਮੈਨੂੰ ਆਤਮਿਕ ਸ਼ਾਂਤੀ ਨਹੀਂ ਮਿਲੀ ਮੇਰਾ ਮਨ ਹਰ ਵੇਲੇ ਕਲਪਨਾ ਰੇਂਦਾ ਸੀ ਕਹਿੰਦੇ ਇੱਕ ਦਿਨ ਕਿਸੇ ਗੁਰਸਿੱਖ ਦੇ ਨਾਲ ਮਲਾਪ ਹੋਇਆ ਉਹਨੇ ਮੈਨੂੰ ਸੁਖਮਣੀ ਸਹਿਜ ਦਾ ਗੁੜਕਾ ਦਿੱਤਾ ਕਹਿੰਦੇ ਜਦੋਂ ਮੈਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨੀ ਸ਼ੁਰੂ ਕੀਤੀ ਸਮਝਣੀ ਸ਼ੁਰੂ ਕੀਤੀ ਤੇ ਕਹਿੰਦੇ ਮੇਰੇ ਅੰਦਰ ਫਿਰ ਆਤਮਿਕ ਸ਼ਾਂਤੀ ਆਉਣੀ ਸ਼ੁਰੂ ਹੋ ਗਈ ਪਵ ਅੰਦਰ ਰਸ ਆਉਣਾ ਸ਼ੁਰੂ ਹੋ ਗਿਆ ਅੰਦਰ ਅਨੰਦ ਆਉਣਾ ਸ਼ੁਰੂ ਹੋ ਗਿਆ ਅੰਦਰ ਦੀ ਕਲਪਨਾ ਦੂਰ ਹੋ ਗਈ ਅੰਦਰ ਦਾ ਕਲੇਸ਼ ਦੂਰ ਹੋ ਗਿਆ ਵੀਰੇ ਤੋ ਵਿਦਵਾਨ ਪਤਾ ਕੀ ਲਿਖਦਾ ਫਿਰ ਆਪਣੇ ਚੇਲਿਆਂ ਨੂੰ ਕੀ ਕਹਿੰਦਾ ਕਹਿੰਦਾ ਮੇਰੇ ਚੇਲਿਓ ਜਦੋਂ ਮੇਰੀ ਮੌਤ ਹੋ ਜਾਵੇ ਨਾ ਵੇਖੋ ਵਾਨੀ ਨਿਲ ਕਿਨਾ ਪਿਆਰ ਰਹਿ ਗਿਆ ਕਿ ਮੇਰੇ ਚੇਲਿਓ ਜਦੋਂ ਮੇਰੀ ਮੌਤ ਹੋ ਜਾਵੇ ਮੇਰਾ ਸਰੀਰ ਤੁਸੀਂ ਜਦੋਂ ਦਫਨਾਉਣ ਲੱਗੋ ਤਾਂ ਨਾਲ ਇੱਕ ਸੁਖਨੀ ਸਹਦਾ ਗੁਟਕਾ ਸਾਹਿ ਵੀ ਰੱਖ ਦਿਓ ਤਾਂ ਕਿ ਇਹ ਸਰੀਰ ਵੀ ਪ੍ਰਵਾਨ ਹੋ ਜਾਵੇ ਕਹੇ ਨਾਨਕੇ ਸੀ ਪ੍ਰਵਾਨ ਹੋਆ ਜਿਨ ਸਤਗੁਰੂ ਸਿਆਂ ਚਿੱਤ ਲਾਇਆ ਵੇਖੋ ਗੈਰ ਸਿੱਖ ਦਾ ਕਿਵੇਂ ਗੁਰਬਾਣੀ ਦੇ ਨਾਲ ਪਿਆਰ ਪੈ ਗਿਆ ਗੁਰਬਾਣੀ ਕਿਵੇਂ ਝੋਲੀਆਂ ਭਰਦੀ ਪਈ ਹੈ ਪੱਗਾਂ ਵਾਲਿਓ ਸਤਿਗੁਰੂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਉਹ ਮਿਹਰ ਦਾ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗਾਦੀ ਦਿੱਤੀ ਹੈ ਜਿਸ ਮਿਹਰ ਦਾ ਨਾਲ ਗੁਰਨਾਇਨ ਪਾਸ਼ਾ ਨੇ ਗੁਰੂ ਅੰਗਦ ਦੇਵ ਜੀ ਨੂੰ ਗੁਰਤਾ ਗਾਦੀ ਦਿੱਤੀ ਸੀ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਗੁਰਬਾਣੀ ਨਾਲ ਪਿਆਰ ਕਰੀਏ ਗੁਰਬਾਣੀ ਦਾ ਔਟ ਆਸਰ ਲਈਏ ਗੁਰਬਾਣੀ ਅੱਜ ਵੀ ਝੋਲੀਆਂ ਪੜਨੀ ਪਈ ਹੈ ਇਹ ਗੁਰਬਾਣੀ ਪੜ ਕੇ ਕਈਆਂ ਨੂੰ ਬ੍ਰਹਮ ਗਿਆਨ ਹੋ ਗਿਆ ਕਈਆਂ ਨੂੰ ਬ੍ਰਹਮ ਗਿਆਨ ਹੋ ਰਿਹਾ ਹੈ ਤੇ ਰੇਂਦੀ ਦੁਨੀਆ ਦਾ ਕਈਆਂ ਨੂੰ ਬ੍ਰਹਮ ਗਿਆਨ ਹੋਵੇਗਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਤਗੁਰ ਦੇ ਬਚਨ ਨੇ ਤੀਨ ਰੂਪ ਹੈ 모ਹੇ ਕੇ ਸੁਨੋ ਨੰਦ ਜਤ ਲਾਏ ਕਹਿੰਦੇ ਭਾਈ ਨੰਦ ਲਾਲ ਜੀ ਤੀਨ ਰੂਪ ਹੈ 모ਹੇ ਕੇ ਸੁਨੋ ਨੰਦ ਜਤ ਲਾਏ ਨਿਰਗੁਣ ਸਰਗੁਣ ਹੁਣ ਸ਼ਬਦ ਹੈ ਕਹ ਤੁਹੇ ਸਮਝਾਈ ਨਿਰਗੁਣ ਮੇਰਾ ਸੁਰੂਪ ਹੈ ਸਰਗੁਣ ਮੇਰਾ ਸੁਰੂਪ ਹੈ ਗੁਰ ਸ਼ਬਦ ਧੰਤਨ ਗੁਰੂ ਗ੍ਰੰਥ ਸਾਹਿਬ ਜੀ ਨਿਰਗੁਣ ਸਰਗੁਣ ਗੁਰ ਸ਼ਬਦ ਹੈ ਕਹਿ ਤੋਹਿ ਸਮਝਾਏ ਆਓ ਦਾਦਾ ਮਾਨੇ ਗੁਰਮਖੋ ਸਮਾ ਹੋ ਗਿਆ ਹੈ ਇੱਕ ਵਾਰ ਗੁਰ ਗ੍ਰੰਥ ਸਾਹਿਬ ਨੂੰ ਧੰਨ ਗਿਆ ਲਈ ਫਿਰ ਦਾਸ ਜੀ ਸਮਾਪਤੀ ਹੈ ਜੀ ਵੈਸੇ ਅਗਾਮ ਜਾਣਾ ਸੀ ਪਰ ਸਮਾ ਗੁਰਮਖ ਹੋ ਚੁੱਕਿਆ ਹੈ ਮੈਂ ਬੜਾ ਜਤਨ ਕੀਤਾ ਕਿ ਸਮੇਂ ਦੇ ਵਿੱਚ ਸਤਿਗੁਰੂ ਦੀ ਸੇਵਾ ਲੈਣ ਸਤਿਗੁਰੂ ਦੀ ਸੇਵਾ ਲਈ ਹੈ ਇੱਕ ਵਾਰ ਗੁਰ ਗ੍ਰੰਥ ਸਾਹਿਬ ਦੇ ਪਿਆਰ ਦੇ ਵਿੱਚ ਅੰਦਰੋਂ ਅਰਦਾਸ ਕਰਿਓ ਸਤਿਗੁਰੂ ਜੀ ਕਿਰਪਾ ਕਰੋ ਸਾਨੂੰ ਉਮੀਦ ਸਾਡੇ ਪਰਿਵਾਰ ਨੂੰ ਵੀ ਤੁਸੀਂ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਓ ਗੁਰਬਾਣੀ ਨਾਲ ਜੋੜ ਕੇ ਰੱਖਿਓ ਸਤਿਗੁਰੂ ਜੇ ਸੁੱਖ ਦੇਤਾ ਤੁਝੇ ਅਰਾਧੀ ਦੁੱਖ ਵੀ ਤੁਝੇ ਭਿਹਾਈ ਜੇ ਸੁੱਖ ਨੇ ਤਾਂ ਵੀ ਤੇਰਾ ਸ਼ੁਕਰਾਨਾ ਕਰੀਏ ਜੇ ਘਰ ਤੇ ਦੁੱਖ ਆ ਗਏ ਨੇ ਤਾਂ ਵੀ ਤੇਰੇ ਅਗੇ ਅਰਦਾਸ ਕਰਕੇ ਤੇਰੇ ਕੋਲੋਂ ਸੁੱਖਾਂ ਦੀ ਪ੍ਰਾਪਤੀ ਕਰੀਏ ਮਹਾਰਾਜ ਜੀ ਆਓ ਪਿਆਰ ਦੇ ਭੜੀਏ ਤਨ ਹੈ ਤਨ ਹੈ ਤਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ ਤਨ ਹੈ ਤਨ ਹੈ ਤਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ ਤਨ ਹੈ ਤਨ ਹੈ ਤਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ ਤਨ ਹੈ ਤਨ ਹੈ ਤਨ ਹੈ ਗੁਰੂ ਗ੍ਰੰਥ ਸਾਹਿਬ ਦੀ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ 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 ਧੰਨ ਹੈ ਮੈਂ ਕਿ ਬੇਨਤੀ ਕਰਾਂ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਧੰਨ ਕਹਣਾ ਕੰਜੂਸੀ ਨਾ ਕਰਿਆ ਕਰੋ ਸਤਿਗੁਰ ਦੀ ਬਾਣੀ ਕਹਦੀ ਤਾਰੇ ਆ ਜਹਾਨ ਲਹਿਆ ਅਭਿਮਾਨ ਜਿੰਨੀ ਦਰਸ਼ਨ ਪਾਇਆ ਏ ਗੁਰੂ ਗ੍ਰੰਥ ਸਾਹਿਬ ਜੀ ਜਿੰਨੀ ਤੁਧਨੋਂ ਧੰਨ ਕਿਹਾ ਤਿੰਨ ਜਮਾ ਨੇਰ ਨ ਆਇਆ ਉਹ ਜਮਾ ਦੀ ਕੀ ਮਜਾਲਾ ਉਹਦੇ ਕੋਲ ਆ ਜਨ ਜਿਹਨੇ ਇੱਕ ਵਾਰ ਗੁਰੂ ਗ੍ਰੰਥ ਸਾਹਿਬ ਨੂੰ ਧੰਨ ਕਹਿਤਾ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ ਸਾਹਿਬ ਜੀ ਧੰਨ ਹੈ ਗੁਰੂ ਗ੍ਰੰਥ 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 ਸਾਹਿਬ ਜੀ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ ਤਨ ਹੈ ਤਨ ਹੈ ਤਨ ਹੈ ਗੁਰੂ ਗ੍ਰੰਥ ਸਾਹਿਬ ਜੀ ਧਨ ਹੈ ਸਤਗੁਰ ਜੀ ਕਿਰਪਾ ਕਰਨ ਸਤਗੁਰ ਜੀ ਬਖਸ਼ਿਸ਼ ਕਰਨ ਵਿਚਾਰ ਕਰਦੇ ਆ ਇੱਕ ਨਹੀਂ ਅਨੇਕਾਂ ਗਲਤੀਆਂ ਪੁੱਲਾਂ ਹੋ ਗਈਆਂ ਨੇ ਸਤਗੁਰ ਜੀ ਬਖਸ਼ਣ ਯੋਗ ਨੇ ਸਤਿਗੁਰ ਦੇ ਸਾ ਸੰਤ ਬਖਸ਼ਣ ਯੋਗ ਹੈ ਦਾਤੀਆਂ ਬੁੱਲਾ ਬਖਸ਼ੋ ਜੀ ਬਖਸ਼ਦੇ ਹੋ ਦਿਓ ਅਸੀਸ ਪਰਵਾਨੋ ਫਤਿਹ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ